ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਦੀਪਾਲੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ ਸੈਲਡ ਚੌਵੀ ਬਾਈ ਸੱਤ ਔਨ ਏਅਰ ਚੌਵੀ ਬਾਈ ਸੱਤ।
ਇੱਥੇ ਲੋਕਡਾਊਨ ਲਗਾਉਂਦੇ, ਲੋਕਡਾਊਨ 'ਚ ਸਟਾਰਟ ਕੀਤਾ ਸੀਗਾ ਮੈਂ। ਪਹਿਲੇ ਤੇ ਚਨਾ ਮੱਠੀ ਜਿਹੜੀ ਹੈਗੀ ਹੈ ਮੇਰੀ, ਇਹ ਅੰਮ੍ਰਿਤਸਰ ਤੋਂ ਆਉਂਦੀ ਹੈਗੀ ਹੈ ਤੇ ਇਹ 'ਚ ਆਟਾ ਮੈਦਾ ਮਿਕਸ ਹੈਗਾ। ਉਸ ਤੋਂ ਬਾਅਦ ਆ ਜਾਂਦਾ ਗਿੱਲਾ ਕੁਲਚਾ ਆ ਜਾਂਦਾ ਹੈਗਾ, ਤੜਕੇ ਵਾਲਾ ਹੁੰਦਾ ਹੈ ਮੇਰੇ, ਕੋਈ ਅਦਰਕ ਲਸਣ ਨਹੀਂ ਹੈਗਾ ਵਿੱਚ ਇਹਦੇ।
ਅੰਕਲ ਨੇ ਕਰਤੀ ਆ ਪ੍ਰੋਪਰਲੀ, ਚਨੇ ਐਡ ਕਰਤੇ, ਗ੍ਰੀਨ ਚਿਲੀਜ਼ ਐਡ ਕਰਤੀਆਂ, ਪਿਆਜ਼ ਐਡ ਕਰਤੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਦੀਪਾਲੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ ਸੈਲਡ ਚੌਵੀ ਬਾਈ ਸੱਤ ਔਨ ਏਅਰ ਚੌਵੀ ਬਾਈ ਸੱਤ। ਅੱਜ ਅਸੀਂ ਆਏ ਸੀਗੇ ਸ਼ਹੀਦ ਭਗਤ ਸਿੰਘ ਨਗਰ ਫੂ ਪਰੀ food ਕਾਰਨਰ। ਆਓ ਅੰਕਲ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਅੰਕਲ ਜੀ ਕੀ ਇੰਨਾ ਵਧੀਆ ਬਣਾਉਂਦੇ ਹਨ ਤੇ ਕੀ ਇੰਨੀ ਦੂਰੋਂ ਦੂਰੋਂ ਲੋਕ ਉਹਨਾਂ ਤੋਂ ਖਾਣ ਆਉਂਦੇ ਨੇ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈਗਾ।
ਅੰਕਲ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਰੇਹੜੀ ਲਾਉਂਦਿਆਂ ਨੂੰ?
ਅੱਛਾ ਸਰ।
ਇੱਥੇ ਲੋਕਡਾਊਨ ਲਗਾਉਂਦੇ, ਲੋਕਡਾਊਨ 'ਚ ਸਟਾਰਟ ਕੀਤਾ ਸੀਗਾ ਮੈਂ।
ਓਕੇ, ਤੇ ਲੋਕਡਾਊਨ ਲੱਗਣ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀ?
ਪਹਿਲੇ ਸੁਪਰਵਾਈਜ਼ਰ ਸੀਗਾ ਮੈਂ ਰਿਜ਼ੋਰਟ 'ਚ।
ਓਕੇ, ਤੇ ਸੁਪਰਵਾਈਜ਼ਰ ਤੋਂ ਅੰਕਲ ਅਜਿਹਾ ਕੀ ਹੋਇਆ ਕਿ ਤੁਸੀਂ ਮਤਲਬ ਇਦਾਂ ਰੇਹੜੀ ਲਾਉਣ ਲੱਗ ਗਏ?
ਮਤਲਬ ਕਿ ਕੋਈ ਨਵਾਂ ਹਟ ਕੇ ਕੰਮ ਕਰਨਾ ਚਾਹੀਦਾ, ਕੰਮ ਤੇ ਕੰਮ ਤੇ ਕਾਫੀ ਹੈਗੇ ਸੀਗੇ, ਮਤਲਬ ਮੇਰੀ ਚੀਜ਼ ਸਿਰਫ ਡਿਫਰੈਂਟ ਹੈਗੀ ਹੈ।
ਹਾਂਜੀ। ਓਕੇ ਓਕੇ, ਤੇ ਅੰਕਲ ਇਹੋ ਜਿਹਾ ਕੀ ਡਿਫਰੈਂਟ ਹੁਣ ਤੁਸੀਂ ਸਾਨੂੰ ਬਣਾ ਕੇ ਖਵਾਓਗੇ?
ਪਹਿਲੇ ਤੇ ਚਨਾ ਮੱਠੀ ਜਿਹੜੀ ਹੈਗੀ ਹੈ ਮੇਰੀ, ਇਹ ਅੰਮ੍ਰਿਤਸਰ ਤੋਂ ਆਉਂਦੀ ਹੈਗੀ ਹੈ ਤੇ ਇਹ 'ਚ ਆਟਾ ਮੈਦਾ ਮਿਕਸ ਹੈਗਾ ਇਹ 'ਚ।
ਓਕੇ ਅੰਕਲ, ਚਨਾ ਮੱਠੀ ਮਤਲਬ ਸਮੋਸੇ ਛੋਲੇ ਦਾ ਸੁਣਿਆ ਆ।
ਸ- ਹਾਂ, ਇਹ ਅਲੱਗ ਤੋਂ ਡਿਸ਼ ਹੈਗੀ ਹੈ।
ਓਕੇ, ਤੇ ਚਲੋ ਫਿਰ ਹੁਣ ਸਾਨੂੰ।
ਉਸ ਤੋਂ ਬਾਅਦ ਆ ਜਾਂਦਾ ਗਿੱਲਾ ਕੁਲਚਾ ਆ ਜਾਂਦਾ ਹੈਗਾ, ਤੜਕੇ ਵਾਲਾ ਹੁੰਦਾ ਹੈ ਮੇਰੇ ਕੋਲ।
ਹਾਂਜੀ, ਤੇ ਆਪਣੀ ਸਪੈਸ਼ਲ ਮਤਲਬ ਗਿੱਲਾ ਕੁਲਚਾ ਤੇ ਕੀ ਆ ਉਹ?
ਔਰ ਚਨਾ ਮੱਠੀ ਹੈਗੀ ਹੈ।
ਚਨਾ ਮੱਠੀ। ਤੇ ਅੰਕਲ ਬਣਾ ਕੇ ਖਵਾਓਗੇ ਹੁਣ ਤੁਸੀਂ ਸਾਨੂੰ?
ਹਾਂ, ਬਣਾ ਕੇ ਦਿਖਾਉਂਦਾ।
ਜ਼ਰੂਰ ਅੰਕਲ। ਤੇ ਅੰਕਲ ਸਾਨੂੰ ਦੱਸਦੇ ਜਾਈਓ ਨਾਲ ਨਾਲ ਤੁਸੀਂ ਕੀ ਕੀ ਪਾਉਂਦੇ ਹੋ, ਕੀ ਕੀ ਇਹਦੇ ਚ ਇੰਗਰੀਡੀਐਂਟਸ ਪਾਉਂਦੇ ਹੋ।
ਠੀਕ ਹੈ, ਇਹ 'ਚ ਮੈਂ ਮੈਂ ਥੋੜਾ ਥੋੜਾ ਹਲਕਾ ਸਪਾਈਸੀ ਹੈਗਾ।
ਹਾਂਜੀ।
ਤੇ ਆਪਣੇ ਕੋਲ ਚਨੇ ਹੈਗੇ, ਇਹ ਚਨੇ ਹੈਗੇ ਆਪਣੇ, ਕੋਈ ਅਦਰਕ ਲਸਣ ਨਹੀਂ ਹੈਗਾ ਵਿੱਚ ਇਹਦੇ।
ਹਾਂਜੀ। ਠੀਕ ਹੈ ਜੀ।
ਇੱਧਰ ਆ ਜਾਂਦੀ ਤੇ ਤੁਹਾਡੀ ਕੜ੍ਹੀ ਆ ਜਾਂਦੀ ਚਟਨੀ ਦੀ।
ਠੀਕ ਹੈ ਅੰਕਲ।
ਇਹ ਆਪਣੇ ਰਾਈਸ ਆ ਗਏ ਜੀ, ਬਾਸਮਤੀ ਰਾਈਸ ਹੈਗੇ।
ਠੀਕ ਹੈ ਅੰਕਲ ਜੀ।
ਹੁਣ ਮੈਂ ਤੁਹਾਨੂੰ ਮੱਠੀ ਛੋਲੇ ਬਣਾ ਕੇ ਦਿਖਾ ਰਿਹਾ।
ਲੋ ਜੀ, ਅੰਕਲ ਜੀ ਨੇ ਕਰ ਲਏ ਐਡ ਚਨੇ।
ਤੇ ਆਪਣੀ ਹਲਕੀ ਗੈਸ ਹੈ ਜੀ।
ਓਕੇ ਅੰਕਲ
ਮਤਲਬ ਮੈਂ ਮੇਰੇ ਚਨੇ ਜਿਹੜੇ ਹੈਗੇ, ਮਤਲਬ ਕਿ ਜ਼ਿਆਦਾ ਸਪਾਈਸੀ ਨਹੀਂ ਹੈਗੇ।
ਓਕੇ ਅੰਕਲ ਹਾਂਜੀ।
ਬਲੈਕ ਮਿਰਚ ਹੁੰਦੀ ਇਹ 'ਚ। ਬਾਕੀ ਮਸਾਲੇ ਮੇਰੇ ਆਪਣੇ ਖੁਦ ਦੇ ਹੈਗੇ।
ਠੀਕ ਹੈ। ਤੇ ਅੰਕਲ, ਤੁਸੀਂ ਮੱਠੀ ਕਿਹੜੀ ਯੂਜ਼ ਕਰ ਰਹੇ ਹੋ?
ਇਹ ਮੱਠੀ ਆਟਾ ਆਟਾ ਮੈਦਾ ਮਿਕਸ ਹੈਗਾ ਇਹ 'ਚ।
ਅੱਛਾ ਜੀ।
ਮਤਲਬ ਕਿ ਮੱਠੀਆਂ ਤੇ ਬਹੁਤ ਹੈਗੀਆਂ, ਪਰ ਇਹਦਾ ਇਹ ਚੀਜ਼ ਹੀ ਡਿਫਰੈਂਟ ਹੈਗੀ। ਮਤਲਬ ਕਿ ਆਹ ਦੇਖੋ ਨਾ, ਮਤਲਬ ਖਾ ਕੇ ਕੋਈ ਇੱਦਾਂ ਜਿਹੜਾ ਟਿੱਕੀ ਖਾ ਲੈਂਦੇ ਆਪਾਂ, ਉਹ ਮਤਲਬ ਪੇਟ ਹੋ ਜਾਂਦਾ ਵੈਸੇ ਨੋਰਮਲ।
ਠੀਕ ਹੈ।
ਇਹ ਆਪਣੀ ਗ੍ਰੀਨ ਚਟਨੀ ਹੈ।
ਹਾਂਜੀ।
ਇਹ ਸਪੈਸ਼ਲ ਇਮਲੀ ਦੀ ਹੈਗੀ ਹੈ। ਮਤਲਬ ਕਿ ਇਮਲੀ ਤਾਂ ਬਥੇਰੀ ਹੈਗੀ, ਪਰ ਇਹ ਵੀ ਚੀਜ਼ ਅਲੱਗ ਹੈ।
ਅੰਕਲ ਨੇ ਕਰਤੀ ਆ ਪ੍ਰੋਪਰਲੀ, ਚਨੇ ਐਡ ਕਰਤੇ, ਗ੍ਰੀਨ ਚਿਲੀਜ਼ ਐਡ ਕਰਤੀਆਂ, ਪਿਆਜ਼ ਐਡ ਕਰਤੇ ਆ। ਤੇ ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਆ ਕਿ ਇਹਦਾ ਟੇਸਟ ਕਿਹੋ ਜਿਹਾ ਆ।
ਟੇਸਟ ਕਾਫੀ ਜ਼ਿਆਦਾ ਵਧੀਆ ਹੈਗਾ ਤੇ ਤੁਸੀਂ ਜ਼ਰੂਰ ਆਓ ਇੱਥੇ ਟਰਾਈ ਕਰਨ ਵਾਸਤੇ।